ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਆਪਣੀ ਟੀਮ ਸਮੇਤ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਰਤ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਇੱਕ ਮਜ਼ਦੂਰਾਂ ਦੇ ਜਿਹੜੇ ਪੇਪਰ ਮਿਲ ਹੈ, ਵਿਸ਼ਾਲ ਪੇਪਰ ਮਿਲ ਖੁਸਰੋਪੁਰ, ਜਿੱਥੇ ਕਿ ਆਪਣੀ ਕਿਰਤ ਕਰਕੇ ਮਜ਼ਦੂਰ ਜਿਹੜੇ ਆਪਣੇ ਬੱਚਿਆਂ ਦਾ ਆਪਣਾ ਪਾਲਣ ਪੋਸ਼ਣ ਕਰਦੇ ਨੇ ਤੇ ਵੱਖ-ਵੱਖ ਪਿੰਡਾਂ ਤੋਂ ਸਬਜ਼ੀ ਵਾਲੇ ਜਿਹੜੇ ਸਬਜ਼ੀ ਵਗੈਰਾ ਦੀਆਂ ਰੇਹੜੀਆਂ ਫੇਹੜੀਆਂ ਲੈ ਕੇ ਜਾਂਦੇ ਨੇ ਇੱਥੋਂ, ਜਾਂ ਪਟਿਆਲੇ ਕੰਮ ਕਰਦੇ ਨੇ, ਦਿਹਾੜੀ ਦੱਪਾ ਕਰਕੇ ਸ਼ਾਮ ਨੂੰ ਘਰਾਂ ਨੂੰ ਮੁੜਦੇ ਨੇ, ਜਾਂ ਕੋਈ ਚੂੜੀਆਂ ਵੇਚਦਾ, ਕੋਈ ਹੋਰ ਸਾਜੋ ਸਮਾਨ ਵੇਚਦਾ, ਕੱਪੜਾ ਵੇਚਦਾ, ਜਿਹੜੀ ਉਹਨਾਂ ਦੇ ਨਾਲ ਇਸ ਰੋਡ ਤੇ ਸੁੱਲਰ ਤੋਂ ਲੈ ਕੇ ਮੈਣ ਤੱਕ ਜੋ ਲੁੱਟ ਖਸੁੱਟ ਮਚੀ ਜਾ ਰਹੀ ਹੈ, ਕੁਛ ਕੁ ਚਾਰ ਪੰਜ ਨੌਜਵਾਨ ਮੁੰਡੇ ਨੇ, ਨਸ਼ੇ ਦੇ ਆਦੀ ਨੇ, ਜਿਹੜੇ ਲੁੱਟਾਂ ਖਸੁੱਟਾਂ ਮਚਾ ਰਹੇ ਨੇ ਇਸ ਏਰੀਏ ਦੇ ਵਿੱਚ। ਮੈਂ ਪਹਿਲੀ ਗੱਲ ਤਾਂ ਉਹਨਾਂ ਨੂੰ ਖਬਰਦਾਰ ਕਰਨਾ ਚਾਹੁੰਦਾ ਕਿ ਜੇਕਰ ਮੇਰੇ ਤੁਸੀਂ ਧੱਕੇ ਚੜ੍ਹ ਗਏ ਤਾਂ ਤੁਹਾਡਾ ਇੰਜਣ ਬੰਨ੍ਹਿਆ ਜਾਊਗਾ। ਪੰਜਾਬੀ ਦੇ ਵਿੱਚ ਤੁਹਾਨੂੰ ਕਹਿਣ ਲੱਗਿਆ, ਸਾਨੂੰ ਪਤਾ ਵੀ ਹੈ ਤੁਸੀਂ ਕੌਣ ਹੋ, ਕਿਹੜੇ ਪਿੰਡ ਦੇ ਹੋ, ਪਰ ਜਿਸ ਦਿਨ ਤੁਸੀਂ ਫਸ ਗਏ, ਅੱਜ ਮੇਰੀ ਗੱਲ ਇੱਕ ਨੋਟ ਕਰ ਲਿਓ ਪੁੱਤਰੋ, ਤੁਹਾਡਾ ਇੰਜਣ ਬੰਨਾਂਗੇ ਅਸੀਂ, ਬਾਅਦ ਦੇ ਵਿੱਚ ਥਾਣੇ ਜਾਵਾਂਗੇ। ਇਹ ਮੇਰੀ ਟੀਮ ਖੜ੍ਹੀ ਹੈ, ਆ ਨਾਜਰ ਸਿੰਘ ਖੜ੍ਹੇ ਨੇ, ਸਤਨਾਮ ਕੌਰ ਜੀ ਵਾਲਾ ਚਮਕੀਲਾ ਖੜ੍ਹਾ, ਬਬਲੂ ਖੜ੍ਹਾ, ਸਾਰੀ ਸਮੁੱਚੀ ਟੀਮ ਖੜ੍ਹੀ ਹੈ, ਬੱਬੂ ਚੌਹਾਨ ਖੜ੍ਹਾ ਹੈ। ਅਸੀਂ ਤੁਹਾਡਾ ਇੰਜਣ ਪਹਿਲਾਂ ਕਰਾਂਗੇ, ਬਾਅਦ ਚ ਪ੍ਰਸ਼ਾਸਨ ਕੋਲੇ ਜਾਵਾਂਗੇ, ਕਿਉਂਕਿ ਤੁਸੀਂ ਨੇ ਉਹਨਾਂ ਗਰੀਬ ਲੋਕਾਂ ਨਾਲ ਲੁੱਟ ਖਸੁੱਟ ਕੀਤੀ ਆ। ਵਿਚਾਰੇ ਗਰੀਬ ਲੋਕ ਮਜ਼ਦੂਰ ਖੜ੍ਹੇ ਨੇ, ਕਿਸੇ ਦਾ ਮੋਬਾਈਲ ਖੋਹ ਲੈਂਦੇ ਹੋ ਚਾਕੂ ਛੁਰੀਆਂ ਰੱਖ ਕੇ, ਤੇ ਕਿਸੇ ਤੋਂ ਤੁਸੀਂ ਪੈਸੇ ਖੋਹ ਲੈਂਦੇ ਹੋ, ਤੇ ਸ਼ਰਮ ਆਉਣੀ ਚਾਹੀਦੀ ਹੈ ਨੌਜਵਾਨੋ। ਇਹ ਨੌਜਵਾਨੀ ਦਾ ਘਾਣ ਆ, ਤੁਹਾਨੂੰ ਇੱਕ ਧੱਬਾ ਲੱਗ ਰਿਹਾ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਕਿ ਅਸੀਂ ਪੰਜਾਬ ਦੇ ਬੜੇ ਗੁਰੂਆਂ ਪੀਰਾਂ ਦੀ ਧਰਤੀ ਦੇ ਨੌਜਵਾਨ ਆ, ਅਸੀਂ ਭਗਤ ਸਿੰਘ ਦੇ ਫੈਨ ਆ, ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਫੈਨ ਆ, ਪਰ ਤੁਸੀਂ ਨੇ ਜੋ ਅੱਤ ਮਚਾਈ ਹੋਈ ਹੈ ਕੁਛ ਕੁ ਨੌਜਵਾਨਾਂ ਨੇ, ਉਹਨਾਂ ਨੂੰ ਮੈਂ ਖਬਰਦਾਰ ਕਰਨਾ ਚਾਹੁੰਦਾ। ਸਾਨੂੰ ਪਤਾ ਕਿ ਤੁਸੀਂ ਨਸ਼ੇ ਦੇ ਆਦੀ ਹੋ, ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ, ਪਰ ਤੁਸੀਂ ਆਹ ਹਰਕਤਾਂ ਛੱਡ ਦਿਓ ਜਿਹੜਾ ਤੁਸੀਂ ਇੱਥੇ ਚੋਰੀਆਂ ਕਰਨ ਲੱਗੇ ਹੋ, ਇੱਥੇ ਮਜ਼ਦੂਰਾਂ ਨੂੰ ਤੰਗ ਕਰਦੇ ਹੋ, ਕਿਰਤੀਆਂ ਨੂੰ ਤੰਗ ਕਰਦੇ ਹੋ। ਅੱਜ ਮੈਂ ਤੁਹਾਨੂੰ ਇਸ ਵੀਡੀਓ ਜ਼ਰੀਏ ਕਹਿਣਾ ਚਾਹੁੰਦਾ ਕਿ ਖਬਰਦਾਰ ਹੋ ਜਾਓ, ਹੁਣ ਤੁਹਾਡੀ ਸ਼ਾਮਤ ਆਉਣ ਵਾਲੀ ਹੈ, ਤੁਹਾਡਾ ਕੁਟਾਪਾ ਵੀ ਹੋਊ, ਤੁਹਾਡੇ ਤੇ ਪਰਚਾ ਵੀ ਦਰਜ ਹੋਊ ਤੇ ਤੁਹਾਨੂੰ ਬੰਦੇ ਵੀ ਬਣਾਵਾਂਗੇ ਇਸ ਏਰੀਏ ਦੇ ਵਿੱਚ, ਜੇਕਰ ਤੁਸੀਂ ਨੇ ਕਿਰਤੀਆਂ ਮਜ਼ਦੂਰੀਆਂ ਤੋਂ ਮੋਬਾਈਲ ਖੋਹੇ ਨੇ। ਕਿਉਂਕਿ ਮੈਂ ਇਹਨਾਂ ਨੂੰ ਸਾਰਿਆਂ ਨੂੰ ਆਪਣਾ ਮੋਬਾਈਲ ਨੰਬਰ ਦੇ ਕੇ ਜਾਊਂਗਾ, ਤਾਂ ਜਦੋਂ ਵੀ ਤੁਸੀਂ ਧੱਕੇ ਚੜ੍ਹ ਗਏ, ਤੁਸੀਂ ਚਾਕੂ ਛੁਰੀਆਂ ਵਾਲਿਆਂ ਨੂੰ ਸੈੱਟ ਕਰਨਾ ਸਾਨੂੰ ਆਉਂਦਾ ਕਿਸ ਤਰ੍ਹਾਂ ਕਰਨਾ ਹੈ। ਨੰਬਰ 2, ਇਹਨਾਂ ਤੋਂ ਮੋਬਾਈਲ ਖੋਹੇ ਗਏ ਨੇ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਸ ਏਰੀਏ ਦੇ ਵਿੱਚ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਗਸ਼ਤ ਕੀਤੀ ਜਾਵੇ, ਇੱਥੇ ਫੋਰਸ ਵਧਾਈ ਜਾਵੇ, ਕਿਉਂਕਿ ਇਹ ਜਿਹੜਾ ਇੰਡਸਟਰੀ ਦਾ ਏਰੀਆ ਸਾਰੇ, ਇੱਥੇ ਇੰਡਸਟਰੀਆਂ ਨੇ ਦੋ ਤਿੰਨ, ਇੱਥੇ ਲਗਾਤਾਰ ਲੇਬਰ ਜਿਹੜੀ ਆ 5 ਤੋਂ ਲੈ ਕੇ 7 ਵਜੇ ਤੱਕ ਲੇਬਰ ਜਾਂਦੀ ਆਉਂਦੀ ਆ, ਜਿਨ੍ਹਾਂ ਤੋਂ ਮੋਬਾਈਲ ਜ਼ਿਆਦਾਤਰ ਖੋਹੇ ਜਾ ਰਹੇ ਨੇ। ਤੇ ਸ਼ਾਮ ਨੂੰ ਜਿਹੜੇ ਸਬਜ਼ੀ ਫਲੀ ਵਾਲੇ ਨੇ ਜਾਂ ਚੂੜੀਆਂ ਵਗੈਰਾ ਹੋਰ ਸਾਜੋ ਸਮਾਨ ਕੱਪੜੇ ਵਾਲੇ ਨੇ, ਉਹ ਜਦੋਂ ਵਾਪਸ ਜਾਂਦੇ ਨੇ, ਉਹਨਾਂ ਤੋਂ ਪੈਸੇ ਖੋਹੇ ਜਾਂਦੇ ਨੇ। ਮੈਣ ਤੋਂ ਲੈ ਕੇ ਸੁੱਲਰ ਚੌਂਕ ਤੱਕ ਮੈਂ ਬੇਨਤੀ ਕਰਨਾ ਚਾਹੁੰਦਾ ਮਾਨਯੋਗ SSP patiala, ਮਾਨਯੋਗ ਰੂਰਲ DSP ਦਿਹਾਤੀ ਸਮਾਣਾ ਤੇ SHO ਪਛਿਆਣਾ ਤੇ ਚੌਂਕੀ ਇੰਚਾਰਜ ਡਕਾਲਾ ਨੂੰ। ਇੱਕ ਇਹਨਾਂ ਨੇ ਮੈਨੂੰ ਮੰਗ ਪੱਤਰ ਵੀ ਦਿੱਤਾ, ਸਾਰੇ ਬੰਦਿਆਂ ਨੇ, ਘੱਟੋ ਘੱਟ ਉਰੇ 200 ਬੰਦਾ ਖੜ੍ਹਾ ਹੈ।
ਕਿ ਸਾਡੀ ਜਿਹੜੀ ਸੁਣਵਾਈ ਕੀਤੀ ਜਾਵੇ, ਸਾਡਾ ਕੋਈ ਨੁਕਸਾਨ ਵੀ ਹੋ ਸਕਦਾ ਜਾਨੀ ਮਾਲੀ ਦਾ। ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਵੀ ਜੇਕਰ ਇਸ ਤੇ ਕਾਰਵਾਈ ਨਾ ਕੀਤੀ ਗਈ ਤਾਂ ਜਿਹੜਾ ਜਿੰਨੇ ਵੀ ਲੋਕ ਨੇ, ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਅਸੀਂ ਵੱਡੇ ਪੱਧਰ ਦੇ ਉੱਤੇ ਰੋਸ ਮੁਜ਼ਾਹਰਾ ਕਰਾਂਗੇ ਔਰ ਠੋਕ ਕੇ ਧਰਨਾ ਲਾਵਾਂਗੇ ਪਛਿਆਣੇ ਥਾਣੇ ਅੱਗੇ, ਜੇਕਰ ਉਹਨਾਂ ਮੁਜਰਮਾਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ। ਅਸੀਂ ਬਿਲਕੁਲ ਪ੍ਰਸ਼ਾਸਨ ਦੇ ਨਾਲ ਆ, ਜੇ ਸਾਨੂੰ ਫਸ ਗਏ ਤਾਂ ਅਸੀਂ ਇੰਜਣ ਕਰਕੇ ਤੁਹਾਡੇ ਕੋਲ ਛੱਡ ਕੇ ਆਵਾਂਗੇ। ਤੀਜੀ ਗੱਲ, ਇੱਥੋਂ ਜਿਹੜਾ ਦੁਪਹਿਰ ਦੇ ਟਾਈਮ 1 ਵਜੇ ਵੀ ਉਹ ਬੰਦੇ ਆ ਜਿਹੜੇ ਲਾਲ ਰੰਗ ਦਾ ਸੀਡੀ ਮੋਟਰਸਾਈਕਲ ਆ ਉਹਨਾਂ ਕੋਲੇ। ਮੈਂ ਹੋਰ ਵੀ ਬੇਨਤੀ ਕਰਨਾ ਚਾਹੁੰਦਾ ਏਰੀਏ ਦੇ ਲੋਕਾਂ ਨੂੰ ਕਿ ਅੱਜ ਇਹਨਾਂ ਨਾਲ ਚੋਰੀ ਹੋ ਰਹੀ ਹੈ, ਕੱਲ੍ਹ ਨੂੰ ਤੁਹਾਡੇ ਘਰਾਂ 'ਚ ਤੁਹਾਡੇ ਬੱਚੇ ਪੜ੍ਹਨ ਜਾਂਦੇ ਨੇ, ਤੁਹਾਡੇ ਨਾਲ ਵੀ ਉਹ ਧੱਕਾਸ਼ਾਹੀ ਕਰ ਸਕਦੇ ਨੇ। ਇਸ ਤਰ੍ਹਾਂ ਦੇ ਮਾੜੀਆਂ ਕੁਰੀਤੀਆਂ ਵਾਲੇ ਲੋਕਾਂ ਨੂੰ, ਉਹ ਚਾਹੇ ਕਿਸੇ ਵੀ ਪਿੰਡ ਦੇ ਹੋਣ, ਚਾਹੇ ਲਿਹਾਜੀ ਹੋਣ, ਉਹਨਾਂ ਨੂੰ ਬਖਸ਼ਣਾ ਨਹੀਂ। ਉਹਨਾਂ ਨੂੰ ਫੜ ਕੇ ਤੁਸੀਂ ਥਾਣੇ ਦਿਓ। ਜੇਕਰ ਕੋਈ ਵੀ ਬੰਦਾ ਉਹਨਾਂ ਦਾ ਪਤਾ ਦਊਗਾ, ਸਬੂਤ ਦਊਗਾ, ਮੇਰਾ ਨੰਬਰ ਹੈਗਾ 8360493501, ਸਾਡਾ ਆਫਿਸ ਹੈ। ਜਿਹੜਾ ਬੰਦਾ ਪਰਦੇ ਨਾਲ ਸਾਨੂੰ ਨਾਮ ਦੱਸੂਗਾ ਜਾਂ ਉਹਨਾਂ ਦੇ ਲੁੱਟ ਖੋਹ ਦੇ ਸਬੂਤ ਦੱਸੂਗਾ, ਉਸ ਬੰਦੇ ਨੂੰ 5000 ਰੁਪਇਆ ਮੇਰੇ ਵੱਲੋਂ ਇਨਾਮ ਦਿੱਤਾ ਜਾਊਗਾ, ਜਿਹੜਾ ਵੀ ਬੰਦਾ ਉਹਨਾਂ ਦਾ ਮੈਨੂੰ ਐਡਰੈਸ ਦੱਸੂਗਾ, ਠੱਗਾਂ ਦਾ, ਚੋਰਾਂ ਦਾ, ਲੁੱਟ ਖੋਹ ਕਰਨ ਵਾਲਿਆਂ ਦਾ। ਮੈਂ ਦੁਬਾਰਾ ਕਹਿਣ ਲੱਗਿਆ, 8360493501। ਬਾਕੀ ਮੇਰੀ ਟੀਮ ਉੱਥੇ ਬੈਠੀ ਹੁੰਦੀ ਆ। ਜਿਹੜਾ ਬੰਦਾ ਉਹਨਾਂ ਦਾ ਐਡਰੈਸ ਸਬੂਤਾਂ ਸਮੇਤ ਦਊਗਾ, ਉਹਦਾ ਨਾਮ ਗੁਪਤ ਰੱਖਿਆ ਜਾਊਗਾ ਤੇ ਅਸੀਂ 5000 ਰੁਪਇਆ ਉਹਨੂੰ ਇਨਾਮ ਦਵਾਂਗੇ, ਜਿਹੜਾ ਉਸ ਚੋਰਾਂ ਨੂੰ ਸਾਨੂੰ ਫੜਾਊਗਾ। ਇਹ ਮੇਰੀ ਬੇਨਤੀ ਹੈ। ਸੋ ਦੁਬਾਰਾ ਮੈਂ ਪ੍ਰਸ਼ਾਸਨ ਨੂੰ ਕਹਿਣ ਲੱਗਿਆ ਕਿ ਇੱਥੇ ਗਸ਼ਤ ਵਧਾਈ ਜਾਵੇ ਰਾਤ ਦੇ ਟਾਈਮ, ਤਿਉਹਾਰਾਂ ਦਾ ਟਾਈਮ ਆ, ਇੱਥੇ ਮਜ਼ਦੂਰਾਂ ਨਾਲ ਧੱਕੇਸ਼ਾਹੀ ਹੋ ਰਹੀ ਆ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਊਗੀ। ਮੈਂ ਪਹਿਲਾਂ ਵੀ ਨਹੀਂ ਕਦੇ ਧੱਕਾ ਹੋਣ ਦਿੱਤਾ ਮਜ਼ਦੂਰਾਂ ਨਾਲ ਤੇ ਅੱਜ ਵੀ ਨਹੀਂ। ਤੇ ਸ਼ਰਾਰਤੀਆਂ ਨੂੰ ਮੈਂ ਕਹਿਣਾ ਚਾਹੁੰਦਾ, ਮਜ਼ਦੂਰਾਂ ਨਾਲ ਧੱਕਾ ਕਰਨਾ ਛੱਡ ਦਿਓ, ਨਹੀਂ ਤੁਹਾਡੀ ਸ਼ਾਮਤ ਵਾਸਤੇ ਦਰਸ਼ਨ ਮੈਣ ਤੇ ਉਹਦੀ ਸਮੁੱਚੀ ਟੀਮ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਹੋਰ, ਇਹ ਜਿਹੜੀ ਅਸੀਂ ਅਰਜ਼ੀ ਹੈ ਅੱਜ ਹੀ ਇੰਚਾਰਜ ਸਾਹਿਬ ਕੋਲ ਪਹੁੰਚਾਵਾਂਗੇ ਚੌਂਕੀ ਡਕਾਲੇ। ਜੇਕਰ ਇਹ ਤੇ ਢੁਕਵੀਂ ਕਾਰਵਾਈ ਨਾ ਹੋਈ ਤਾਂ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ, ਜੇਕਰ ਕਿਸੇ ਵੀ ਮਜ਼ਦੂਰ ਦਾ ਜਾਨੀ ਮਾਲੀ ਨੁਕਸਾਨ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਹੱਕ, ਸਾਡਾ ਹੱਕ! ਇਨਸਾਫ ਲੈ ਕੇ ਹਟਾਂਗੇ, ਇਨਸਾਫ ਲੈ ਕੇ ਹਟਾਂਗੇ। ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ।